ਕੀ ਹਾਲ ਚਾਲ ਹੈ ਮਿੱਤਰੋ? ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਆਪਣੇ ਹੁਣ ਡਿਜੀਟਲ ਮੀਟਰ ਆਉਂਦਾ ਨਾ ਗੱਡੀਆਂ ਦੇ ਵਿੱਚ, ਨਵੀਆਂ ਗੱਡੀਆਂ ਦੇ ਵਿੱਚ, ਆਲਮੋਸਟ ਸਾਰੀਆਂ ਦੇ ਵਿੱਚ ਆਹੀ ਡਿਜੀਟਲ ਮੀਟਰ ਆ, ਡੰਡੇ ਜਿਹੇ ਆਉਂਦੇ ਆਗੇ। ਪਹਿਲਾਂ ਵਾਲੀਆਂ ਚ ਆਉਂਦੀ ਸੀਗੀ ਸੂਈ। ਇਹ ਆਪਣੇ ਅੰਦਾਜ਼ਾ ਤੇ ਇਹ ਆ ਵੀ ਜਿਹੜੀ ਆ ਸੂਈ ਵਾਲਾ ਮੀਟਰ ਆ, ਇਹ ਜਮਾ ਮੀਟਰ ਸਹੀ ਆ। ਆਹ ਹੁਣ ਤੁਸੀਂ ਚੈੱਕ ਕਰੋ, ਤੇਲ ਦੀ ਟੈਂਕੀ ਗੱਡੀ ਦੀ ਪੂਰੀ ਭਰੀ ਹੋਈ ਹੈਗੀ, ਠੀਕ ਹੈ, ਤੇ ਗੱਡੀ ਚੱਲ ਗਈ 57 ਕਿਲੋਮੀਟਰ, 57.7 ਕਿਲੋਮੀਟਰ, 50 ਕਿਲੋਮੀਟਰ ਤੋਂ 7 ਕਿਲੋਮੀਟਰ ਉੱਤੇ ਚੱਲ ਗਈ। ਤੇ ਇਹ ਤੇਲ ਵਾਲੀ ਟੈਂਕੀ ਦਾ ਡੰਡਾ ਇੱਕ ਉੱਡੂਗਾ ਜਦੋਂ ਗੱਡੀ 90 ਕਿਲੋਮੀਟਰ ਤੋਂ ਉੱਤੇ ਹੋ ਗਿਆ, ਉਦੋਂ ਇਹਨੇ ਇੱਕ ਡੰਡਾ ਉਡਾਉਣਾ ਗਾ। ਜੇ ਹੁਣ ਆਪਣੀ ਕੋਈ ਗੱਡੀ ਲੈ ਜੇ, ਮੰਗ ਕੇ ਗੱਡੀ ਕੋਈ ਲੈ ਜੇ, ਠੀਕ ਹੈ, ਉਹ ਤਾਂ ਹੀ ਸੋਚੂਗਾ ਵੀ ਤੇਲ ਦੀ ਟੈਂਕੀ ਫੁੱਲ ਆ, ਚੱਲ ਐਂ ਖੜਾ ਜਾਂਦੇ ਆਂਗੇ। ਨਾਲੇ ਤਾਂ ਜਿਹਨੇ ਗੱਡੀ ਦਿੱਤੀ ਆ ਉਹਦੇ ਮਨ ਦੇ ਵਿੱਚ ਵਗ ਜੂਗਾ ਵੀ ਇਹਨੇ ਤੇਲ ਪਵਾਇਆ ਨਹੀਂ। ਜੇ ਉਹਨੇ 200 ਦਾ ਪਵਾ ਵੀ ਦਿੱਤਾ ਤਾਂ ਵੀ ਇਹਦੇ ਨਾਲ ਕੁਝ ਨਹੀਂ ਪਤਾ ਲੱਗਣਾ ਗਾ, ਠੀਕ ਹੈ। ਸੋ ਬਾਈ ਪਹਿਲਾਂ ਮੀਟਰ ਆਉਂਦੇ ਸੀਗੇ, ਜਿਵੇਂ ਆਹ ਸਾਈਡ ਤੇ ਮੀਟਰ ਦੂਜਾ ਹੈਗਾ ਸੂਈ ਵਾਲਾ, ਐਸ ਲੋਡ ਮੀਟਰ ਆਉਂਦੇ ਸੀਗੇ। ਤੇ ਹੁਣ ਡਿਜੀਟਲ ਮੀਟਰ ਦਾ ਕਰਕੇ ਨਾ ਬਾਈ ਯਾਰ, ਇੱਕ ਤਾਂ ਇਹ ਪਤਾ ਹੀ ਨਹੀਂ ਲੱਗਦਾ ਹੈਗਾ ਤੇਲ ਦਾ, ਮੰਨ ਲਓ ਵੀ 70-80 ਕਿਲੋਮੀਟਰ ਤੱਕ ਤਾਂ ਇਹ ਉੱਡਦੀ ਨਹੀਂ ਹੈਗਾ ਗਾ। ਸੋ ਜਿਹੜੇ ਭਰਾਵਾਂ ਦੀਆਂ ਗੱਡੀਆਂ ਬਾਹਰ ਬਾਹਲੀਆਂ ਚੱਲਦੀਆਂ, ਮੰਗ ਕੇ ਬਾਹਲੇ ਲੈ ਜਾਂਦਾ, ਉਹਨਾਂ ਨੂੰ ਨਾ ਬਈ ਆਹ ਕੁੰਡੀ ਵਾਲੀ ਲੱਗਦੀ ਹੈ ਇਹਦੇ 'ਚ। ਤੇ ਏਜੰਸੀਆਂ ਨੂੰ ਸਾਡੀ ਇਹੀ ਬੇਨਤੀ ਹੈ ਵੀ ਇੱਕ ਸਾਈਡ ਤੇ ਨਾ ਨਿੱਕਾ ਜਿਹਾ ਮੀਟਰ ਇੱਕ ਸੂਈ ਵਾਲਾ ਦੇ ਦਿਆ ਕਰੋ, ਜਿਹਦੇ 'ਚ ਐਂ ਪਤਾ ਲੱਗ ਜੇ ਵੀ ਕਿੰਨਾ ਕੁ ਤੇਲ ਹੁਣ ਸੀਗਾ ਤੇ ਕਿੰਨਾ ਕੁ ਘਟ ਗਿਆ। ਇਹਦੇ 'ਚ ਬਾਈ ਕੋਈ ਸਮਝ ਨਹੀਂ ਆਉਂਦੀ ਗੀ। ਸੋ ਇੰਨੀ ਕੁ ਆਪਣੀ ਵੀਡੀਓ ਸੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਵੀ ਇਹ ਗੱਲ ਸਹੀ ਆ ਜਾਂ ਗਲਤ ਆ।